ਕੱਲ ਨੂੰ ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਕੱਲ ਨੂੰ ਪੰਜਾਬ ਬੰਦ ਦਾ ਜਿਹੜਾ ਇੱਕ ਕਾਲ ਦਿੱਤੀ ਗਈ ਆ ਕਿਸਾਨ ਆਗੂਆਂ ਦੇ ਵੱਲੋਂ, ਤਾਂ ਮੁਕੰਮਲ ਤੌਰ ਤੇ ਕੱਲ ਨੂੰ ਪੰਜਾਬ ਬੰਦ ਹੋਣ ਦੀ ਜਿਹੜੀ ਸੰਭਾਵਨਾ ਉਹ ਜਤਾਈ ਜਾ ਰਹੀ ਹੈ, ਕਿਉਂਕਿ ਹੁਣ ਪੀਆਰਟੀਸੀ ਦੇ ਵੱਲੋਂ ਵੀ ਇਸ ਦਾ ਸਮਰਥਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਸਵੇਰ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਚਾਰ ਘੰਟੇ ਪੀਆਰਟੀਸੀ ਦੀਆਂ ਬੱਸਾਂ ਨੇ ਜਿਹੜੀਆਂ ਉਹ ਬੰਦ ਰਹਿਣਗੀਆਂ, ਕਿਉਂਕਿ ਪੀਆਰਟੀਸੀ ਵਰਕਰਾਂ ਦੇ ਵੱਲੋਂ ਕਿਸਾਨ ਬੰਦ ਦੀ ਕਾਲ ਨੂੰ ਜਿਹੜਾ ਉਹ ਸਮਰਥਨ ਦਿੱਤਾ ਗਿਆ, ਕਿਉਂਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਜਿਹੜਾ ਪਿਛਲੀ ਤੇਰਾਂ ਫਰਵਰੀ ਤੋਂ ਧਰਨਾ ਦਿੱਤਾ ਜਾ ਰਿਹਾ ਆਪਣੀ ਹੱਕੀ ਮੰਗਾਂ ਨੂੰ ਲੈ ਕੇ। ਇਸ ਕਰਕੇ ਜਿਹੜਾ ਹੁਣ ਉਹਨਾਂ ਦੇ ਵੱਲੋਂ ਪੰਜਾਬ ਬੰਦ ਦਾ ਜਿਹੜਾ ਐਲਾਨ ਕੀਤਾ ਗਿਆ, ਕਿਉਂਕਿ ਪਿਛਲੇ ਚੌਂਤੀ ਦਿਨਾਂ ਤੋਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹ ਵੀ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਜਿਹੜੀ ਸਿਹਤ ਆ ਉਹ ਬੇਹੱਦ ਨਾਜ਼ੁਕ ਬਣਦੀ ਜਾ ਰਹੀ ਆ। ਤਾਂ ਇਸ ਦੇ ਮੱਦੇਨਜ਼ਰ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਹਲੇ ਤੱਕ ਜਿਹੜਾ ਕੋਈ ਵੀ ਜਿਹੜਾ ਕਹਿ ਦਈਏ ਇੱਕ ਗੱਲਬਾਤ ਦਾ ਦੌਰ ਉਹ ਸ਼ੁਰੂ ਨਹੀਂ ਕੀਤਾ ਗਿਆ, ਜਿਸ ਦੇ ਤਹਿਤ ਹੁਣ ਕਿਸਾਨਾਂ ਦੇ ਵੱਲੋਂ ਵੱਡੇ ਐਕਸ਼ਨ ਦੀ ਤਿਆਰੀ ਕਰ ਲਈ ਗਈ ਆ। ਕੱਲ ਤੀਹ ਦਸੰਬਰ ਨੂੰ ਜਿਹੜਾ ਉਹ ਪੰਜਾਬ ਬੰਦ ਦਾ ਜਿਹੜਾ ਐਲਾਨ ਹੈ ਉਹ ਕੀਤਾ ਗਿਆ ਹੈ, ਤਾਂ ਵੱਖ-ਵੱਖ ਜਿਹੜੇ ਜਥੇਬੰਦੀਆਂ ਉਹ ਵੀ ਇਸ ਦੇ ਵਿੱਚ ਸ਼ਾਮਲ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ। ਉੱਥੇ ਪੀਆਰਟੀਸੀ ਵਰਕਰਾਂ ਦੇ ਵੱਲੋਂ ਵੀ ਪੰਜਾਬ ਬੰਦ ਨੂੰ ਸਮਰਥਨ ਦੇ ਦਿੱਤਾ ਗਿਆ ਹੈ। ਵੱਡੀ ਖਬਰ ਹੈ ਕਿ ਜੇਕਰ ਤੁਸੀਂ ਵੀ ਬੱਸਾਂ 'ਚ ਸਫ਼ਰ ਕਰਦੇ ਹੋ, ਕੱਲ ਨੂੰ ਕਿਤੇ ਇਹ ਜਾਣਾ ਹੈ, ਕਿਉਂਕਿ ਕੱਲ ਨੂੰ ਤੀਹ ਦਸੰਬਰ ਹੈ, ਕੱਲ ਨੂੰ ਕਿਤੇ ਜਾਣਾ ਹੈ, ਬੱਸ ਦੇ ਵਿੱਚ ਸਫ਼ਰ ਕਰਨਾ, ਤਾਂ ਤੁਸੀਂ ਸਾਵਧਾਨ ਜ਼ਰੂਰ ਰਹੋ, ਕਿਉਂਕਿ ਪੀਆਰਟੀਸੀ ਦੇ ਵੱਲੋਂ ਵੀ ਸਮਰਥਨ ਦੇ ਦਿੱਤਾ ਗਿਆ ਹੈ। ਪੀਆਰਟੀਸੀ ਕੱਲ ਨੂੰ ਬੰਦ ਰਹੇਗੀ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਤਿੰਨ ਸੌ ਤੋਂ ਲੈ ਕੇ ਚਾਰ ਸੌ ਜਗ੍ਹਾ ਤੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਦੇ ਵੱਲੋਂ ਨਾਕੇ ਲਾਏ ਜਾਣਗੇ। ਪੂਰੀ ਤਰ੍ਹਾਂ ਜਿਹੜਾ ਉਹ ਬੰਦ ਕੀਤਾ ਜਾਊਗਾ ਪੰਜਾਬ ਨੂੰ, ਚਾਹੇ ਰੇਲ ਆਵਾਜਾਈ ਹੋਵੇ, ਚਾਹੇ ਫਿਰ ਵਾਹੀਕਲ ਆਵਾਜਾਈ ਹੋਵੇ, ਸੜਕਾਂ ਬੰਦ ਰਹਿਣਗੀਆਂ, ਬਿਜਲੀ ਘਰ ਬੰਦ ਰਹਿਣਗੇ। ਤੁਹਾਨੂੰ ਦੱਸ ਦਈਏ ਕਿ ਜਿਹੜੇ ਵੀ ਜਿਵੇਂ ਦੁੱਧ ਸਪਲਾਈ ਹੈ ਉਹ ਵੀ ਬੰਦ ਰਹੇਗੀ। ਕੁਝ ਖਾਸ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਜ਼ਰੂਰ ਛੱਡਿਆ ਗਿਆ ਹੈ, ਪਰ ਬਾਕੀ ਸਾਰੇ ਜਿਹੜਾ ਕਹਿ ਦਈਏ ਕਿ ਪੂਰਨ ਤੌਰ ਤੇ ਜਿਹੜਾ ਉਹ ਪੰਜਾਬ ਬੰਦ ਹੋਏਗਾ, ਦੁਕਾਨਾਂ ਬੰਦ ਹੋਣਗੀਆਂ। ਜੇਕਰ ਤੁਸੀਂ ਕਿਤੇ ਜਾਣਾ ਹੈ ਕੱਲ ਨੂੰ ਤਾਂ ਆਪਣਾ ਪ੍ਰੋਗਰਾਮ ਕੈਂਸਲ ਕਰ ਦੇਵੋ ਜਾਂ ਪੋਸਟਪੋਨ ਕਰ ਦਿਓ, ਕਿਉਂਕਿ ਤੀਹ ਦਸੰਬਰ ਨੂੰ ਪੰਜਾਬ ਬੰਦ ਦਾ ਐਲਾਨ ਹੋਇਆ। ਹੁਣ ਜਿਹੜੇ ਪੀਆਰਟੀਸੀ ਵਰਕਰਾਂ ਦੇ ਵੱਲੋਂ ਵੀ ਜਿਹੜਾ ਕੱਲ ਦਸ ਤੋਂ ਲੈ ਕੇ ਦੋ ਵਜੇ ਤੱਕ ਭਾਵ ਚਾਰ ਘੰਟੇ ਜਿਹੜੀਆਂ ਬੱਸਾਂ ਬੰਦ ਰਹਿਣਗੀਆਂ, ਕਿਉਂਕਿ ਪੀਆਰਟੀਸੀ ਵਰਕਰਾਂ ਦੇ ਵੱਲੋਂ ਕਿਸਾਨਾਂ ਦਾ ਸਾਥ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਵੀ ਜਿਹੜੀ ਹੁਣ ਪੂਰਨ ਹਮਾਇਤ ਹੈ ਉਹ ਕਿਸਾਨ ਆਗੂਆਂ ਨੂੰ ਦਿੱਤੀ ਜਾ ਰਹੀ ਹੈ, ਕਿਸਾਨ ਧਰਨੇ ਨੂੰ ਦਿੱਤੀ ਜਾ ਰਹੀ ਹੈ। ਕਿਤੇ ਨਾ ਕਿਤੇ ਜਿਹੜੇ Sarwan singh pandher ਨੇ ਉਹ ਵੀ ਬਿਆਨ ਦਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਜਿਹੜਾ ਇਹ ਹੁਣ ਅੰਦੋਲਨ ਹੈ ਇਹ ਸਰਕਾਰ ਵਰਸਸ ਕਿਸਾਨ ਮਜ਼ਦੂਰ ਜਿਹੜੇ ਉਹਨਾਂ ਦੇ ਵਿਚਾਲੇ ਹੋ ਚੁੱਕਿਆ। ਹੁਣ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਟੂ ਜਿਹੜਾ ਇਹ ਭਖਦਾ ਹੋਇਆ ਨਜ਼ਰ ਆਉਂਦਾ। ਹੁਣ ਬੰਦ ਦਾ ਜਿਹੜਾ ਐਲਾਨ ਆ ਉਹ ਕੀਤਾ ਗਿਆ, ਪੰਜਾਬ ਬੰਦ ਦੀ ਕਾਲ ਦਿੱਤੀ ਗਈ ਆ, ਤਾਂ ਕੱਲ ਜਿਹੜਾ ਪੂਰਨ ਤੌਰ ਤੇ ਪੰਜਾਬ ਬੰਦ ਹੋਣ ਦੀ ਸੰਭਾਵਨਾ ਹੈ, ਕਿਉਂਕਿ ਪੀਆਰਟੀਸੀ ਵਰਕਰਾਂ ਦੇ ਵੱਲੋਂ ਵੀ ਜਿਹੜਾ ਹੁਣ ਪੰਜਾਬ ਬੰਦ ਦਾ ਸਮਰਥਨ ਕਰ ਦਿੱਤਾ ਗਿਆ ਹੈ।